ਖੇਤਾਂ ਵਿੱਚ ਪਿਆ ਮਿਲਿਆ ਬੰਬ, ਦਹਿਲ ਉੱਠੇ ਪਿੰਡ ਦੇ ਲੋਕ ਤੇ ਫੈਲੀ ਦਹਿਸ਼ਤ। ਪੁਲਿਸ ਨੂੰ ਦਿੱਤੀ ਖਬਰ ਤੇ ਸੱਦਣੀ ਪਈ ਆਰਮੀ। ਖੇਤਾਂ ਦੇ ਵਿੱਚ ਅਚਾਨਕ ਜਦੋਂ ਲੋਕਾਂ ਨੇ ਇੱਕ ਬੰਬਨੁਮਾ ਗੋਲਾ ਪਿਆ ਵੇਖਿਆ ਤਾਂ ਲੋਕਾਂ ਦੇ ਵਿੱਚ ਇਸ ਤੋਂ ਬਾਅਦ ਦਹਿਸ਼ਤ ਫੈਲ ਗਈ ਤੇ ਲੋਕਾਂ ਨੇ ਇੱਕ ਦੂਸਰੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ। ਤਾਂ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਤਾਂ ਪੁਲਿਸ ਨੇ ਵੀ ਤੁਰੰਤ ਇਸ ਦੀ ਸੂਚਨਾ ਫੌਜ ਨੂੰ ਦਿੱਤੀ ਤੇ ਮਾਮਲਾ ਪਠਾਨਕੋਟ ਦੇ ਪਿੰਡ ਸਾਉਲੀ ਭੋਲੀ ਦਾ ਹੈ, ਜਿੱਥੇ ਕਿ ਜ਼ਿੰਦਾ ਮੋਰਟਾਰ ਦਾ ਗੋਲਾ ਇੱਕ ਕਿਸਾਨ ਦੇ ਖੇਤ ਵਿੱਚ ਮਿਲਿਆ ਤੇ ਫੌਜੀ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਇਸ ਨੂੰ ਡਿਫਿਊਜ਼ ਕੀਤਾ ਤੇ ਅਧਿਕਾਰੀਆਂ ਦੇ ਮੁਤਾਬਿਕ ਇਹ ਇੱਕ ਮੋਰਟਾਰ ਦਾ ਗੋਲਾ ਹੈ ਜੋ ਕਿ ਬੀਤੇ ਦਿਨੀ ਭਾਰਤ ਪਾਕਿਸਤਾਨ ਤਣਾਅ ਦੇ ਚਲਦੇ ਇੱਥੇ ਡਿੱਗਿਆ ਹੋ ਸਕਦਾ ਹੈ ਤੇ ਇਸ ਦੇ ਜ਼ਿੰਦਾ ਹੋਣ ਕਾਰਨ ਫੌਜ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਇਸ ਨੂੰ ਡਿਫਿਊਜ਼ ਕਰ ਦਿੱਤਾ ਗਿਆ ਤੇ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਇਸ ਦਰਮਿਆਨ ਨਹੀਂ ਹੋਇਆ।
ਇਹਦਾ ਸਰ ਇਹ ਜਿਹੜੇ ਪਿੱਛੇ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਹੋਇਆ, ਉਹਦੇ ਦੌਰਾਨ ਹੀ ਕੋਈ ਡਰੋਨ ਤੋਂ ਡਿੱਗਿਆ ਹੋਇਆ ਬੰਬ ਹੈਗਾ ਜੀ। ਇਹ ਸਵੇਰੇ ਵੀਰ ਸਿੰਘ ਦਾ ਵੱਡਾ ਬੇਟਾ ਇੱਥੇ ਗਾਂ ਨੂੰ ਬੰਨ੍ਹਣ ਆ ਰਿਹਾ ਸੀ ਤੇ ਉਹਨੇ ਆ ਕੇ ਦੇਖਿਆ ਤੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਔਰ ਆਰਮੀ ਆ ਕੇ ਇਸ ਨੂੰ ਡਿਫਿਊਜ਼ ਕੀਤਾ ਗਿਆ।
ਮਤਲਬ ਜਿੰਦਾ ਹੀ ਹੈਗਾ ਸੀ ਅਜੇ ਉਹ?
ਹਾਂ, ਜਿੰਦਾ ਹੀ ਬੰਬ ਮਿਲਿਆ ਜੀ।
ਕੋਈ ਨੁਕਸਾਨ ਵਗੈਰਾ ਤਾਂ ਨਹੀਂ?
ਕੋਈ ਨੁਕਸਾਨ ਨਹੀਂ ਹੋਇਆ ਜੀ। ਇਸ ਨੂੰ ਪੁਲਿਸ ਨੇ ਕਬਜ਼ੇ ਲੈ ਕੇ ਆਪਣੀ ਕਾਰਵਾਈ ਕਰਕੇ ਆਰਮੀ ਨੂੰ ਬੁਲਾ ਕੇ ਇਹਨੂੰ ਡਿਸਫਿਊਜ਼ ਕੀਤਾ ਗਿਆ।
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਉਹ ਬੰਬ ਜਿੰਦਾ ਹੀ ਸੀਗਾ ਅਜੇ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ ਡਿਸਪੋਜ਼ ਕੀਤਾ ਜਿੰਦਾ ਬੰਬ ਸੀ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।